ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi। ਜੋਸ਼ੀ ਚੈਨਲ ਆਉਣ ਤੇ ਅਸੀਂ ਆਨੰਦ ਭਰਜਾਈ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ। ਉਮੀਦ ਹੈ ਤੁਸੀਂ ਸਾਰੇ ਰਾਜੀ ਖੁਸ਼ੀ ਹੋਵੋਗੇ ਤੇ ਅਸੀਂ ਤੁਹਾਡੀ ਰਾਜੀ ਖੁਸ਼ੀ ਦੀ ਹਰ ਰੋਜ਼ ਕਾਮਨਾ ਕਰਦੇ ਰਹਿੰਦੇ ਹਾਂ, ਹੈ ਨਾ? ਤੇ ਤੁਹਾਨੂੰ ਖੁਸ਼ ਰੱਖਣ ਦੀ ਪੂਰੀ ਕੋਸ਼ਿਸ਼ ਕਰਦੇ ਹਾਂ। ਤੇ ਲਓ, ਮਾਨਸਾ ਤੋਂ ਇੱਕ ਭੈਣ ਕਹਿੰਦੀ ਫਰਵਰੀ ਵਿੱਚ ਮੇਰੇ ਪੋਤੇ ਦਾ ਵਿਆਹ ਹੈ, ਭੈਣ ਜੀ ਘੋੜੀਆਂ ਗਾਇਓ, ਨਵੀਆਂ ਨਵੀਆਂ ਘੋੜੀਆਂ। ਤੇ ਮੈਨੂੰ ਸੁਣ ਵੀ ਲੈਂਦੇ ਹਾਂ, ਹੈ ਨਾ? ਤੇ ਭੈਣਾਂ ਨੇ ਲਿਖ ਲਿਖ ਭੇਜ ਦਿੰਦੀਆਂ ਨੇ, ਉਹ ਸੁਣ ਲੈਂਦੀਆਂ ਨੇ ਯੂਟਿਊਬਾਂ ਤੋਂ, ਹੈ ਨਾ? ਤੇ ਹੋਰ ਵੀ ਸਾਰੇ ਲੋਕ ਲੱਗੇ ਹੋਏ ਨੇ ਵਿਰਸੇ ਨੂੰ ਸੰਭਾਲਣ ਵਾਸਤੇ ਪੁਰਾਣੇ ਜਿੱਥੋਂ। ਤੇ ਮੈਂ ਆਖਿਆ ਵੀ ਮੈਨੂੰ ਅੱਜ ਨਵੀਂ ਇੱਕ ਘੋੜੀ ਮਿਲੀ ਹੈ, ਤੇ ਮੈਂ ਫਿਰ ਅੱਜ ਉਹ ਤੁਹਾਨੂੰ ਉਹੀ ਘੋੜੀ ਸੁਣਾਉਣੀ ਆ। ਲਓ, ਮਾਣੋ ਇਸ ਘੋੜੀ ਦਾ ਆਨੰਦ। ਤੇ ਜਿਹੜਾ ਮੈਂ ਨੁਕਤਾ ਪਾਉਂਗੀ ਨਾ, ਉਹ ਕੱਲ੍ਹ ਤਾਂ ਮੈਂ ਪਾਇਆ ਸੀ ਬਲਗਮ ਵਾਲੀ ਖੰਘ ਦਾ, ਇਹ ਨਾਲ ਦੀ ਨਾਲ ਅੱਜ ਮੈਂ ਪਾ ਰਹੀ ਹਾਂ, ਸੁੱਕੀ ਖੰਘ ਹੋ ਜਾਂਦੀ ਹੈ, ਉਹ 'ਚ ਬੰਦਾ ਬਹੁਤ ਔਖਾ ਹੁੰਦਾ ਹੈ, ਹੈ ਨਾ? ਤੇ ਉਹ ਵੀ ਮਾਮੂਲੀ ਜਿਹਾ ਹੀ ਘਰੇਲੂ ਉਪਾਅ ਹੈ, ਹਰ ਹਾਲਤ ਇਹ ਠੀਕ ਹੋ, ਅਸੀਂ ਇਹ ਘਰੇ ਅਪਣਾਇਆ ਹੋਇਆ, ਹੈ ਨਾ? ਇਹ ਮੈਂ ਇਸ ਤੋਂ ਗੀਤ ਤੋਂ ਬਾਅਦ ਪਾਉਂਗੀ ਤੇ ਤੁਸੀਂ ਕਲਮ ਦਵਾਤ ਲੈ ਕੇ ਜ਼ਰੂਰ ਬਹਿ ਜਿਓ। ਮੈਂ ਤੁਹਾਨੂੰ ਵਾਰ-ਵਾਰ ਬੇਨਤੀ ਕਰਦੀ ਹਾਂ ਵੀ ਵਾਰੀ-ਵਾਰੀ ਨਾ ਪੁੱਛਿਆ ਕਰੋ, ਇੰਨੇ ਫੋਨ ਆਉਂਦੇ ਨੇ, ਨੰਬਰ ਤਾਂ ਮੈਂ ਦੇ ਬੈਠੀ ਤੇ ਫਿਰ ਉਹ ਫੋਨ ਆਈ ਜਾਂਦੇ, ਜੀ ਆਹ ਦੱਸੋ, ਜੀ ਆਹ ਦੱਸੋ। ਮੈਂ ਕਿਹਾ ਵੀ ਪਾ ਤਾਂ ਮੈਂ ਭੁੱਲ ਜਾਂਦੀ ਹਾਂ, ਹੈ ਨਾ? ਕਿਉਂਕਿ ਜ਼ਿਆਦਾ ਨੁਕਤੇ ਨੇ, ਮੈਂ ਵੀ ਮਹਾਂਪੁਰਸ਼ਾਂ ਤੋਂ ਸੁਣਦੀ ਹਾਂ ਤੇ ਜਾਂ ਕਿਤਾਬਾਂ 'ਚੋਂ ਪੜ੍ਹੇ ਹੋਏ ਨੇ ਗ੍ਰੰਥਾਂ ਦੇ, ਉਹ ਤੁਹਾਡੇ ਕੋਲੇ ਪਹੁੰਚਾ ਦਿੰਦੀ ਹਾਂ। ਤੇ ਫਲ ਤਾਂ ਫਿਰ ਪਰਮਾਤਮਾ ਨੇ ਦੇਣਾ। ਕਈ ਜਿਹੜੇ ਮੇਰੇ ਅਪਣਾਏ ਹੋਏ ਨੇ ਜਾਂ ਮੇਰੇ ਪਰਤਿਆਏ ਹੋਏ ਨੇ, ਉਹ ਫਿਰ ਮੈਂ ਤੁਹਾਨੂੰ ਦੱਸ ਹੀ ਦਿੰਦੀ ਹੁੰਦੀ ਹਾਂ, ਹੈ ਨਾ? ਤੇ ਪਤਾ ਨਹੀਂ ਆਪਣੇ ਸਰੀਰ ਦੀ ਪ੍ਰਕਿਰਤੀ ਕਿਹੋ ਜਿਹੀ ਆ, ਕਿਸੇ ਨੂੰ ਕੋਈ ਚੀਜ਼ ਨਹੀਂ ਸੂਟ ਕਰਦੀ, ਕੋਈ ਕਹਿੰਦਾ ਸਾਨੂੰ ਅਦਰਕ ਹੀ ਸੂਟ ਕਰਦਾ, ਹੈ ਨਾ? ਤੇ ਅਸੀਂ ਚਾਹੇ ਕਿੰਨਾ ਹੀ ਖਾਈ ਜਾਈਏ, ਮੈਨੂੰ ਕੁਛ ਨਹੀਂ ਕਹਿੰਦਾ। ਤੇ ਇਹ ਹੁਣ ਇਹ ਤੁਸੀਂ ਆਪੇ ਦੇਖਣਾ ਸਾਨੂੰ ਕਿਹੜੀ ਚੀਜ਼ ਸੂਟ ਕਰਦੀ ਹੈ, ਕਿਹੜੀ ਨਹੀਂ, ਹੈ ਨਾ? ਤੇ ਇਹ ਦੇਖ ਕੇ ਲਿਆ ਕਰੋ। ਤੇ ਬਾਕੀ ਲਓ ਆ ਜਾਓ ਹੁਣ ਫਿਰ ਆਪਾਂ ਰੰਗਾ ਰੰਗ ਪ੍ਰੋਗਰਾਮ ਵੱਲ, ਤੇ ਸੁਣੋ ਇਹ ਪਿਆਰੀ ਜਿਹੀ ਘੋੜੀ, ਜਿਵੇਂ ਵੀ ਸਾਨੂੰ ਗਾਉਣੀ ਆਈ ਤੁਹਾਨੂੰ ਉਵੇਂ ਜੇਕਰ ਗਾ ਕੇ ਸੁਣਾਵਾਂਗੇ। ਤੇ ਤੁਸੀਂ ਆਪਦੇ ਢੰਗ ਨਾਲ ਜਿਵੇਂ ਮਰਜ਼ੀ ਇਹਨੂੰ ਗਾ ਲਿਓ, ਹੈ ਨਾ? ਜਿਵੇਂ ਜਿਹਤੋਂ ਗਾਇਆ ਜਾਂਦਾ। ਤੇ ਲਓ ਮਾਣੋ ਇਸ ਘੋੜੀ ਦਾ ਆਨੰਦ। ਜੇ ਤੈਨੂੰ ਤੇਲ ਦਾ ਚਾਅ ਵੇ, ਵੇ ਵੀਰਾ ਬੰਨਿਆ, ਵੇ ਵੀਰਾ ਬੰਨਿਆ, ਤੈਨੂੰ ਤੇਲ ਚੜ੍ਹਾਵਣ ਆਈਆਂ ਵੇ। ਅੱਗੇ ਭੈਣਾਂ ਪਿੱਛੇ ਭਰਜਾਈਆਂ, ਵੇ ਹੋਰ ਤਾਇਆਂ ਚਾਚਿਆਂ ਦੀਆਂ ਜਾਈਆਂ, ਵੇ ਹੋਰ ਆਂਢਣਾਂ ਗੁਆਂਢਣਾਂ ਵੀ ਆਈਆਂ, ਵੇ ਹੋਰ ਦਿਲਾਂ ਦੀਆਂ ਸਾਂਝਣਾਂ ਵੀ ਆਈਆਂ, ਵੇ ਵੀਰਾ ਵੇ ਬੰਨਿਆ। ਜੇ ਤੈਨੂੰ ਸਿਹਰੇ ਦਾ ਚਾਅ ਵੇ, ਵੇ ਵੀਰਾ ਬੰਨਿਆ, ਵੇ ਵੀਰਾ ਬੰਨਿਆ, ਤੈਨੂੰ ਸਿਹਰਾ ਬਣਾਵਣ ਆਈਆਂ ਵੇ। ਵੇ ਅੱਗੇ ਭੈਣਾਂ ਪਿੱਛੇ ਭਰਜਾਈਆਂ, ਵੇ ਹੋਰ ਤਾਇਆਂ ਚਾਚਿਆਂ ਦੀਆਂ ਜਾਈਆਂ, ਵੇ ਹੋਰ ਆਂਢਣਾਂ ਗਵਾਂਢਣਾਂ ਵੀ ਆਈਆਂ, ਵੇ ਹੋਰ ਦਿਲਾਂ ਦੀਆਂ ਸਾਂਝਣਾਂ ਵੀ ਆਈਆਂ, ਵੇ ਵੀਰਾ ਵੇ ਬੰਨਿਆ। ਜੇ ਤੈਨੂੰ ਸੁਰਮੇ ਦਾ ਚਾਅ ਵੇ, ਵੇ ਵੀਰਾ ਬੰਨਿਆ, ਵੇ ਵੀਰਾ ਬੰਨਿਆ, ਤੈਨੂੰ ਸੁਰਮਾ ਪਵਾਵਣ ਆਈਆਂ ਵੇ। ਅੱਗੇ ਭੈਣਾਂ ਪਿੱਛੇ ਭਰਜਾਈਆਂ, ਵੇ ਹੋਰ ਚਾਚਿਆਂ ਤਾਇਆਂ ਦੀਆਂ ਜਾਈਆਂ, ਵੇ ਹੋਰ ਆਂਢਣਾਂ ਗੁਆਂਢਣਾਂ ਵੀ ਆਈਆਂ, ਵੇ ਹੋਰ ਦਿਲਾਂ ਦੀਆਂ ਸਾਂਝਣਾਂ ਵੀ ਆਈਆਂ, ਵੇ ਵੀਰਾ ਵੇ ਬੰਨਿਆ। ਜੇ ਤੈਨੂੰ ਘੋੜੀ ਦਾ ਚਾਅ ਵੇ, ਵੇ ਵੀਰਾ ਬੰਨਿਆ, ਵੇ ਵੀਰਾ ਬੰਨਿਆ, ਤੈਨੂੰ ਘੋੜੀ ਚੜ੍ਹਾਵਣ ਆਈਆਂ ਵੇ। ਵੇ ਅੱਗੇ ਭੈਣਾਂ ਪਿੱਛੇ ਭਰਜਾਈਆਂ, ਵੇ ਹੋਰ ਚਾਚਾ ਤਾਇਆਂ ਦੀਆਂ ਜਾਈਆਂ, ਵੇ ਹੋਰ ਆਂਢਣਾਂ ਗਵਾਂਢਣਾਂ ਵੀ ਆਈਆਂ, ਵੇ ਹੋਰ ਦਿਲਾਂ ਦੀਆਂ ਸਾਂਝਣਾਂ ਵੀ ਆਈਆਂ, ਵੇ ਵੀਰਾ ਵੇ ਬੰਨਿਆ। ਲਓ ਜੀ, ਬਹੁਤ ਪਿਆਰੀ ਜਿਹੀ ਘੋੜੀ ਸੁਣੀ ਤੁਸੀਂ ਤੇ ਸੁਣ ਕੇ ਆਨੰਦ ਆਇਆ ਹੋਣਾ। ਤੇ ਹੁਣ ਆਪਣੇ ਤੁਸੀਂ ਭੈਣੇ ਤੂੰ ਪੋਤੇ ਦੇ ਵਿਆਹ 'ਚ ਵੀ ਗਾਈਂ, ਭਰਾਵਾਂ ਦੇ ਵਿਆਹ 'ਚ ਵੀ ਗਾਓ ਭੈਣ, ਹੈਂ, ਆਸ ਗੁਆਂਢ 'ਚ ਵੀ ਗਾਓ, ਆਪਾਂ ਵੀ ਜਾ ਕੇ, ਹੈ ਨਾ, ਤੇ ਉੱਥੇ ਰੰਗ ਬੰਨ੍ਹੋ ਅਗਲੇ ਦੇ ਜਾ ਕੇ, ਹੈ ਨਾ, ਰੌਣਕ ਲਾਓ। ਤੇ ਪਹਿਲਾਂ ਤਾਂ ਸਾਰੇ ਐਂ ਰਲ ਮਿਲ ਕੇ ਗਾਉਂਦੇ ਤੇ ਇੰਨਾ ਵਧੀਆ ਲੱਗਦਾ ਹੁੰਦਾ ਸੀ। ਹੁਣ ਵੀ ਉਹੀ ਆਪਣਾ ਵਿਰਸਾ ਨਾ ਭੁੱਲੋ ਤੇ ਇਸ ਤਰ੍ਹਾਂ ਗਾਓ। ਤੇ ਲਓ, ਹੁਣ ਆ ਜਾਓ ਤੁਸੀਂ ਤੰਦਰੁਸਤੀ ਵੱਲ। ਉਹ ਕੱਲ੍ਹ ਤਾਂ ਮੈਂ ਜਿਹੜਾ ਨੁਕਤਾ ਪਾਇਆ ਸੀ ਵੀ ਬਲਗਮ ਵਾਲੀ ਖੰਘ, ਤੇ ਇਹ ਜਿਵੇਂ ਇਹ ਸੁੱਕੀ ਖੰਘ ਹੈ ਨਾ, ਸੁੱਕੀ ਖੰਘ ਨੂੰ ਦੂਰ ਕਰੋ, ਹੈ ਨਾ। ਲਓ ਜੀ, ਅਗਰ ਕਿਸੇ ਨੂੰ ਸੁੱਕੀ ਖੰਘ ਹੈ ਤਾਂ ਕੋਈ ਉਹਦੀ ਛਾਤੀ ਵਿੱਚ ਜਕੜਨ ਨਹੀਂ, ਕੋਈ ਨੱਕ ਬੰਦ ਨਹੀਂ ਹੈਗਾ, ਹੈ ਨਾ, ਤੇ ਸਿਰਫ ਖਾਂਸੀ ਹੈ ਤਾਂ ਕਰੋ ਇਹ ਘਰੇਲੂ ਉਪਾਅ। ਹਲਦੀ ਦਾ ਚੌਥਾ ਹਿੱਸਾ ਚਮਚਾ ਲੈ ਲਓ, ਇੱਕ ਚਮਚਾ ਆਪਾਂ ਉਸ ਚਮਚੇ ਦਾ ਚੌਥਾ ਹਿੱਸਾ ਹਲਦੀ ਲੈ ਲਓ। ਲੈ ਲਈ ਆ, ਜਿਵੇਂ ਉਹ ਜਰਦੇ ਜਿਹੇ ਵਾਲੇ ਮੂੰਹ 'ਚ ਪਾਉਂਦੇ ਹੁੰਦੇ ਨੇ, ਇੱਕ ਪਾਸੇ ਤੁਸੀਂ ਉਹਨੂੰ ਹਲਦੀ ਨੂੰ ਨੱਪ ਲਓ ਪਾ ਕੇ, ਹੈ ਨਾ। ਫਿਰ ਉਹਨੂੰ ਹੌਲੀ ਹੌਲੀ ਚੂਸਦੇ ਰਹੋ, ਜਦੋਂ ਤੁਹਾਨੂੰ ਅੱਧਾ ਘੰਟਾ ਲੱਗ ਜੇ। ਜਦੋਂ ਉਹਨੂੰ ਦਬਾਉਂਦੇ ਰਹੋਗੇ, ਹੌਲੀ ਹੌਲੀ ਚੂਸਦੇ ਜਾਓ ਤੇ ਭਾਵੇਂ ਅੱਧਾ ਘੰਟਾ ਲੱਗ ਜੇ, ਜਿਉਂ ਜਿਉਂ ਹਲਦੀ ਦੀ ਲਾਰ ਸਾਡੇ ਅੰਦਰ ਜਾਊਗੀ, ਹੈ ਨਾ, ਤਾਂ ਤੁਹਾਡਾ ਜਿਹੜਾ ਹੈਗਾ ਉਹ ਖੰਘ ਉਹ ਠੀਕ ਹੁੰਦੀ ਜਾਊਗੀ ਤੇ ਤੁਹਾਡਾ ਗਲਾ ਜਿਹੜਾ ਉਹ ਖੁੱਲ੍ਹਦਾ ਜਾਊਗਾ, ਹੈ ਨਾ। ਖੰਘ ਮੁੜ ਕੇ ਛਿੜੂਗੀ ਨਹੀਂ। ਜੇ ਫੇਰ ਖੰਘ ਛਿੜਦੀ ਹੈ ਥੋੜ੍ਹੀ ਦੇਰ ਬਾਅਦ, ਤਾਂ ਇਹ ਦਿਨ 'ਚ ਦੋ ਤਿੰਨ ਵਾਰ ਜ਼ਰੂਰ ਕਰ ਲਓ। ਕੀ ਕਰਨਾ, ਕਿੰਨਾ ਸੌਖਾ ਹੈ ਨਾ। ਤੇ ਸਿਰਫ ਤੁਹਾਡੇ ਘਰੇ ਹਲਦੀ, ਤੁਹਾਡੀ ਰਸੋਈ 'ਚ, ਤੁਹਾਡੀ ਜਿਹੜੀ ਰਸੋਈ ਹੈ ਨਾ, ਉਹ ਦਵਾਖਾਨਾ ਹੀ ਹੈ, ਵੈਦਖਾਨਾ ਕਹਿ ਲਓ, ਦਵਾਖਾਨਾ ਕਹਿ ਲਓ।
ਤੇ ਉਹ ਹਲਦੀ ਤੁਸੀਂ ਚਮਚੇ ਦਾ ਚੌਥਾ ਹਿੱਸਾ, ਕਿੰਨਾ? ਚਮਚੇ ਦਾ ਚੌਥਾ ਹਿੱਸਾ ਲੈ ਲਓ ਥੋੜ੍ਹੀ ਜਿਹੀ, ਉਹ ਆਪਦੇ ਇੱਕ ਪਾਸੇ, ਚਾਹੇ ਇੱਧਰ ਚਾਹੇ ਇੱਧਰ, ਮੂੰਹ 'ਚੋਂ ਦੱਬ ਕੇ ਹੌਲੀ ਹੌਲੀ ਉਹਨੂੰ ਚੂਸਦੇ ਰਹੋ, ਠੀਕ ਹੈ। ਅਤੇ ਜਦੋਂ ਇਹ ਹਲਦੀ ਦੀ ਜਿਹੜੀ ਲਾਰ ਹੈ ਉਹ ਅੰਦਰ ਜਾਊ ਸਾਡੀ ਨਾਲ ਮਿਲ ਮਿਲ ਕੇ, ਤਾਂ ਤੁਹਾਡਾ ਗਲਾ ਜਿਹੜਾ ਉਹ ਖੁੱਲ੍ਹਦਾ ਜਾਊਗਾ ਅਤੇ ਖੰਘ ਫਿਰ ਛੁੱਟੂਗੀ ਨਹੀਂ। ਸੁੱਕੀ ਖੰਘ ਤਾਂ ਹੋਰ ਵੀ ਤੰਗ ਕਰਦੀ ਹੈ ਨਾ। ਲੈ ਇਹ ਅਪਣਾਓ, ਮਾਮੂਲੀ ਨੁਕਤਾ ਹੈ ਅਤੇ ਇਹਦਾ ਫਾਇਦਾ ਬਹੁਤ ਵੱਡਾ, ਕਿਸੇ ਡਾਕਟਰ ਕੋਲ ਜਾਣ ਦੀ ਲੋੜ ਨਹੀਂ, ਆਰਾਮ ਨਾਲ ਘਰੇ ਕਰਕੇ ਦੇਖੋ। ਦੱਸਣ ਦਾ ਮੇਰਾ ਫਰਜ਼ ਸੀ, ਮੈਂ ਤੁਹਾਨੂੰ ਦੱਸਤਾ, ਅਤੇ ਕਰਕੇ ਤੁਸੀਂ ਦੇਖਣਾ, ਫਲ ਮੇਰੇ ਵਾਹਿਗੁਰੂ ਨੇ ਦੇਣਾ। ਅਤੇ ਮਾਣੋ ਇਸ ਗੀਤ ਦਾ, ਘੋੜੀ ਦਾ ਅਤੇ ਨੁਕਤੇ ਦਾ ਆਨੰਦ। ਜੇ ਤੁਹਾਨੂੰ ਹੈ ਤਾਂ ਤੁਸੀਂ ਕਰਕੇ ਦੇਖੋ, ਜੇ ਕਿਸੇ ਨੂੰ ਹੋਰ ਹੈ ਉਹਨੂੰ ਜ਼ਰੂਰ ਦੱਸੋ, ਤੁਹਾਡਾ ਵੀ ਭਲਾ ਹੋਊਗਾ। ਦੱਸਣ ਨਾਲ ਆਪਾਂ ਤੋਂ ਸਾਰਾ ਦਿਨ ਪੁੱਠੇ ਸਿੱਧੇ ਕੰਮ ਹੁੰਦੇ ਨੇ, ਕਿਤੇ ਕਿਸੇ ਦਾ ਭਲਾ ਹੋ ਜਾਂਦਾ, ਫਿਰ ਆਪਾਂ ਨੂੰ ਵੀ ਪਰਮਾਤਮਾ ਆਪਣਾ ਹੀ ਭਲਾ ਕਰੂਗਾ ਨਾ। ਮੈਂ ਤਾਂ ਤਾਂ ਦੱਸਦੀ ਰਹਿੰਦੀ ਹਾਂ, ਅਤੇ ਨਾਲੇ ਤੁਸੀਂ ਤੰਦਰੁਸਤੀ ਮਾਣੋ, ਨਾਲੇ ਮੈਂ ਤੰਦਰੁਸਤ ਰਹਾਂ, ਹੈ ਨਾ। ਅਤੇ ਮੈਨੂੰ ਵੀ ਫਲ ਪਰਮਾਤਮਾ ਇਹ ਦੱਸਣ ਦਾ ਦੇਵੇ। ਜੇ ਕਿਸੇ ਨੂੰ ਰਸਤੇ ਪਾਵਾਂਗੇ ਨਾ, 10% ਆਪ ਨੂੰ ਵੀ ਫਲ ਮਿਲਦਾ ਚੰਗੀ ਗੱਲ ਦਾ, ਹੈ ਨਾ। ਚੰਗੇ ਰਸਤੇ ਪਾਓ, ਚੰਗੀ ਗੱਲ ਦੱਸੋ ਅਤੇ ਜ਼ਰੂਰ ਦੱਸਦੇ ਰਹੋ ਅਤੇ ਨੋਟ ਕਰ ਲਿਆ ਕਰੋ। ਲਓ, ਹੁਣ ਦਿਓ ਮੈਨੂੰ ਛੁੱਟੀਆਂ। ਕੱਲ੍ਹ ਨੂੰ ਅਸੀਂ ਨਵੇਂ ਗੀਤ ਤੇ ਨਵੇਂ ਨੁਕਤੇ ਨਾਲ ਫੇਰ ਮਿਲਾਂਗੇ। ਧੰਨਵਾਦ ਸਾਡੀ ਵੀਡੀਓ ਦੇਖਣ।